ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Vegetable Festival cooking channel ਦੇ ਉੱਤੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਮਜ਼ੇਦਾਰ ਜਿਹੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ, ਗਾਜਰਾਂ ਵਾਲੀਆਂ ਸੇਵੀਆਂ ਦੀ ਰੈਸਪੀ। ਗਾਜਰ ਵਾਲੀ ਖੀਰ ਤਾਂ ਆਪਾਂ ਅਕਸਰ ਹੀ ਬਣਾਉਂਦੇ ਹਾਂ, ਪਰ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਗਾਜਰ ਪਾ ਕੇ ਸੇਵੀਆਂ ਬਣਾ ਕੇ ਦੇਖਿਓ, ਬਹੁਤ ਹੀ ਮਜ਼ੇਦਾਰ ਟੇਸਟੀ ਇਹ ਸੇਵੀਆਂ ਬਣਦੀਆਂ ਨੇ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਸੇਵੀਆਂ ਬਣਾਉਣ ਵਾਸਤੇ ਇੱਥੇ ਮੈਂ ਅੱਧਾ ਕਿਲੋ ਦੇ ਕਰੀਬ ਗਾਜਰਾਂ ਲੈ ਲਈਆਂ ਨੇ। ਇੱਕ ਲੀਟਰ ਦੁੱਧ ਵਿੱਚ ਆਪਾਂ ਇਹ ਸੇਵੀਆਂ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਗਾਜਰਾਂ ਨੂੰ ਆਪਾਂ ਕੱਦੂਕਸ ਕਰ ਲੈਂਦੇ ਹਾਂ। ਗਾਜਰਾਂ ਨੂੰ ਕੱਦੂਕਸ ਹਮੇਸ਼ਾ ਮੋਟਾ ਹੀ ਕਰਿਓ, ਕਿਉਂਕਿ ਜਦੋਂ ਇਹਨਾਂ ਨੂੰ ਆਪਾਂ ਪਕਾਉਂਦੇ ਹਾਂ ਤੇ ਇਹ ਸੁੱਕ ਕੇ ਬਹੁਤ ਘੱਟ ਰਹਿ ਜਾਂਦੀਆਂ ਨੇ। ਜਿੰਨੀਆਂ ਮੋਟੀਆਂ ਹੋਣਗੀਆਂ ਲੱਛੇ ਵਧੀਆ ਬਣਨਗੇ। ਹੁਣ ਇੱਥੇ ਮੈਂ ਇੱਕ ਕੜਾਹੀ ਦੇ ਵਿੱਚ ਇੱਕ ਕੱਪ ਸੇਵੀਆਂ ਲੈ ਲਈਆਂ ਨੇ। ਕੱਪ ਨਾ ਹੋਵੇ ਤੁਸੀਂ ਕੌਲੀ ਦਾ ਮਿਣ ਕੇ ਇੱਕ ਕੌਲੀ ਸੇਵੀਆਂ ਦੀ ਲੈ ਲੈਣੀ ਆ। ਸਭ ਤੋਂ ਪਹਿਲਾਂ ਇਹਨਾਂ ਸੇਵੀਆਂ ਨੂੰ ਥੋੜ੍ਹਾ ਜਿਹਾ ਸੁੱਕਾ ਭੁੰਨ ਲਵਾਂਗੇ। ਵੈਸੇ ਤਾਂ ਇਹ ਰੋਸਟਡ ਸੇਵੀਆਂ ਸੀ, ਪਰ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਫੇਰ ਹੀ ਆਪਾਂ ਇਹਨਾਂ ਨੂੰ ਵਰਤਾਂਗੇ। ਸੇਵੀਆਂ ਭੁੰਨਦੇ ਸਮੇਂ ਗੈਸ ਦੀ ਫਲੇਮ ਬਿਲਕੁਲ ਘੱਟ ਹੋਣੀ ਚਾਹੀਦੀ ਆ। ਲਗਾਤਾਰ ਇਹਨੂੰ ਹਿਲਾਉਂਦੇ ਹੋਏ ਆਪਾਂ ਭੁੰਨ ਲੈਣਾ ਹੈ। ਸੇਵੀਆਂ ਵੀ ਚੰਗੀ ਤਰ੍ਹਾਂ ਭੁੱਜ ਗਈਆਂ ਨੇ। ਇਹਨਾਂ ਨੂੰ ਆਪਾਂ ਕੱਢ ਕੇ ਹੁਣ ਇਸੇ ਹੀ ਕੜਾਹੀ ਦੇ ਵਿੱਚ ਮੈਂ ਇੱਕ ਚਮਚ ਜਿੰਨਾ ਦੇਸੀ ਘਿਓ ਲੈ ਲਿਆ ਹੈ। ਘਿਓ ਇਹਦੇ ਵਿੱਚ ਬਿਲਕੁਲ ਆਪਸ਼ਨਲ ਹੈ, ਤੁਸੀਂ ਜੇਕਰ ਨਹੀਂ ਪਾਉਣਾ ਚਾਹੁੰਦੇ ਤੁਸੀਂ ਸਕਿਪ ਕਰ ਸਕਦੇ ਜੇ, ਪਰ ਮੈਂ ਇੱਥੇ ਇੱਕ ਚਮਚ ਜਿੰਨਾ ਹੀ ਘਿਓ ਲਿਆ ਹੈ। ਘਿਓ ਜਿਉਂ ਹੀ ਥੋੜ੍ਹਾ ਜਿਹਾ ਪਿਘਲ ਜਾਏਗਾ, ਜੋ ਗਾਜਰਾਂ ਆਪਾਂ ਕੱਦੂਕਸ ਕਰਕੇ ਰੱਖੀਆਂ ਹੈ ਉਹ ਆਪਾਂ ਪਾ ਦਾਂਗੇ। ਘਿਓ ਤੋਂ ਬਗੈਰ ਵੀ ਗਾਜਰਾਂ ਬਹੁਤ ਵਧੀਆ ਪੱਕ ਜਾਂਦੀਆਂ ਨੇ। ਆਪਾਂ ਗੈਸ ਦੀ ਫਲੇਮ ਬਿਲਕੁਲ ਹਾਈ ਤੇ ਕਰਕੇ ਫਿਰ ਇਹਨਾਂ ਗਾਜਰਾਂ ਨੂੰ ਪਕਾਉਣਾ ਹੈ ਤੇ ਥੋੜ੍ਹੀ ਦੇਰ ਵਾਸਤੇ ਇਹਨਾਂ ਨੂੰ ਢੱਕ ਦੇਣਾ ਹੈ, ਤਾਂ ਜੋ ਗਾਜਰਾਂ ਚੰਗੀ ਤਰ੍ਹਾਂ ਪਾਣੀ ਵੀ ਛੱਡ ਦੇਣ ਤੇ ਚੰਗੇ ਤਰੀਕੇ ਨਾਲ ਪੱਕ ਵੀ ਜਾਣ। ਦੋ ਤਿੰਨ ਮਿੰਟਾਂ ਵਿੱਚ ਹੀ ਗਾਜਰਾਂ ਨੇ ਪਾਣੀ ਛੱਡਿਆ ਹੈ। ਜ਼ਿਆਦਾ ਪਾਣੀ ਗਾਜਰਾਂ ਨੇ ਨਹੀਂ ਛੱਡਿਆ ਕਿਉਂਕਿ ਗੈਸ ਦੀ ਫਲੇਮ ਬਹੁਤ ਹਾਈ ਸੀ, ਨਾਲ ਦੀ ਨਾਲ ਹੀ ਪਾਣੀ ਸੁੱਕਣ ਲੱਗ ਜਾਂਦਾ ਹੈ। ਹੁਣ ਇੱਥੇ ਮੈਂ ਇੱਕ ਕੱਪ ਜੇਕਰ ਸੇਵੀਆਂ ਲਈਆਂ ਸੀ, ਇੱਕ ਕੱਪ ਤੋਂ ਥੋੜ੍ਹੀ ਜਿਹੀ ਘੱਟ ਮੈਂ ਖੰਡ ਲਈ ਆ। ਜੇਕਰ ਤੁਸੀਂ ਮਿੱਠਾ ਥੋੜ੍ਹਾ ਘੱਟ ਰੱਖਣਾ ਚਾਹੁੰਦੇ ਜੇ, ਤੁਸੀਂ ਅੱਧਾ ਕੱਪ ਵੀ ਖੰਡ ਲੈ ਸਕਦੇ ਜੇ। ਖੰਡ ਪਾਉਣ ਤੋਂ ਬਾਅਦ ਆਪਾਂ ਖੰਡ ਨੂੰ ਮਿਕਸ ਕਰਕੇ ਤੇ ਇਹਦੇ ਕੜਾਹੀ ਉੱਪਰ ਢੱਕਣ ਲਗਾ ਕੇ ਤੇ ਇਹਨਾਂ ਨੂੰ ਪੱਕਣ ਦੇਵਾਂਗੇ। ਪੰਜ ਮਿੰਟ ਹੋ ਚੁੱਕੇ ਨੇ, ਤੁਸੀਂ ਦੇਖੋ ਖੰਡ ਨੇ ਕਿੰਨਾ ਪਾਣੀ ਛੱਡਿਆ ਹੈ। ਹੁਣ ਆਪਾਂ ਇੱਥੇ ਤਿੰਨ ਚਾਰ ਮਿੰਟ ਲੱਗਣਗੇ, ਇਸ ਪਾਣੀ ਨੂੰ ਚੰਗੇ ਤਰੀਕੇ ਨਾਲ ਆਪਾਂ ਗਾਜਰਾਂ ਦੇ ਵਿੱਚ ਹੀ ਸੁਕਾ ਦੇਣਾ ਹੈ।
ਤਿੰਨ ਚਾਰ ਮਿੰਟ ਹੋਏ ਨੇ, ਪਾਣੀ ਕਾਫੀ ਸੁੱਕ ਗਿਆ ਹੈ, ਪਰ ਹਜੇ ਵੀ ਜੋ ਪਾਣੀ ਆਪਾਂ ਨੂੰ ਦਿਖਦਾ ਪਿਆ ਹੈ ਕੜਾਹੀ ਵਿੱਚ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸੁਕਾ ਕੇ ਬਿਲਕੁਲ ਇਸ ਤਰੀਕੇ ਨਾਲ ਗਾਜਰਾਂ ਇੱਕਦਮ ਡਰਾਈ ਕਰ ਲੈਣੀਆਂ ਨੇ। ਜਿਉਂ ਹੀ ਸਾਰਾ ਪਾਣੀ ਸੁੱਕ ਜਾਏਗਾ, ਗੈਸ ਦੀ ਫਲੇਮ ਥੋੜੀ ਘੱਟ ਕਰਕੇ ਆਪਾਂ ਇਹਦੇ ਵਿੱਚ ਦੁੱਧ ਪਾ ਦਾਂਗੇ। ਜਿਸ ਤਰ੍ਹਾਂ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਸੀ ਕਿ ਮੈਂ ਇੱਕ ਲੀਟਰ ਦੁੱਧ ਦੀ ਵਰਤੋਂ ਕਰਾਂਗੀ, ਇਹ ਪੂਰਾ ਇੱਕ ਲੀਟਰ ਦੁੱਧ ਹੈ। ਇੱਕ ਵਾਰ ਵਿੱਚ ਹੀ ਆਪਾਂ ਇਹ ਸਾਰਾ ਦੁੱਧ ਪਾ ਦੇਣਾ ਹੈ। ਜਿਉਂ ਹੀ ਦੁੱਧ ਪਾਉਣ ਤੋਂ ਬਾਅਦ ਦੁੱਧ ਨੂੰ ਉਬਾਲਾ ਆਵੇਗਾ, ਫਿਰ ਆਪਾਂ ਇਹਦੇ ਵਿੱਚ ਸੇਵੀਆਂ ਪਾਵਾਂਗੇ। ਦੁੱਧ ਦੇਖੋ ਰਿੱਝਣ ਲੱਗ ਗਿਆ ਹੈ। ਹੁਣ ਇਹਦੇ ਵਿੱਚ ਮੈਂ ਜੋ ਸੇਵੀਆਂ ਭੁੰਨ ਕੇ ਰੱਖੀਆਂ ਸੀ ਉਹ ਪਾ ਦਾਂਗੀ। ਸੇਵੀਆਂ ਨੂੰ ਮਿਕਸ ਕਰਕੇ ਆਪਾਂ ਓਨੀ ਦੇਰ ਤੱਕ ਕੁੱਕ ਹੋਣ ਦੇਣਾ ਹੈ ਜਦੋਂ ਤੱਕ ਪੂਰੀ ਤਰ੍ਹਾਂ ਸੇਵੀਆਂ ਗਲ ਨਹੀਂ ਜਾਂਦੀਆਂ, ਇੱਕਦਮ ਗਾਜਰਾਂ ਨਾਲ ਇਹ ਘੁਲ ਨਹੀਂ ਜਾਂਦੀਆਂ। ਹੁਣ ਆਪਾਂ ਗੈਸ ਦੀ ਫਲੇਮ ਮੀਡੀਅਮ ਤੇ ਰੱਖ ਦਿੱਤੀ ਆ ਤੇ ਇਹਨੂੰ ਵਿੱਚੋਂ ਵਿੱਚੋਂ ਹਿਲਾਉਂਦੇ ਹੋਏ ਆਪਾਂ ਇਸੇ ਤਰੀਕੇ ਨਾਲ ਬਣਾਈ ਜਾਵਾਂਗੇ। ਸੇਵੀਆਂ ਕਾਫੀ ਹੱਦ ਤੱਕ ਪੱਕ ਚੁੱਕੀਆਂ ਨੇ। ਹੁਣ ਇੱਥੇ ਆਪਾਂ ਇਹਨਾਂ ਨੂੰ ਇੱਕਦਮ ਖੋਏ ਵਾਲਾ ਟੇਸਟ ਦੇਣ ਵਾਸਤੇ ਤੇ ਜਲਦੀ ਪਕਾਉਣ ਵਾਸਤੇ ਇੱਥੇ ਮੈਂ ਅੱਧੀ ਕੌਲੀ ਜਿੰਨਾ ਦੁੱਧ ਲੈ ਲਿਆ ਹੈ, ਇੱਕਦਮ ਠੰਡਾ ਦੁੱਧ ਹੈ। ਇਹਦੇ ਵਿੱਚ ਤਿੰਨ ਚਾਰ ਚਮਚ ਮਿਲਕ ਪਾਊਡਰ ਦੇ ਪਾ ਕੇ ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਦੋ ਮਿੰਟਾਂ ਤੱਕ ਇਹ ਜੋ ਮਿਲਕ ਪਾਊਡਰ ਹੈ ਦੁੱਧ ਵਿੱਚ ਚੰਗੀ ਤਰ੍ਹਾਂ ਘੁਲ ਜਾਏਗਾ। ਜਿਉਂ ਹੀ ਇਹ ਚੰਗੀ ਤਰ੍ਹਾਂ ਘੁਲ ਜਾਏਗਾ, ਫਿਰ ਆਪਾਂ ਇਹਨੂੰ ਇਹਨਾਂ ਸੇਵੀਆਂ ਦੇ ਵਿੱਚ ਪਾ ਦਾਂਗੇ। ਬਹੁਤ ਹੀ ਸੇਵੀਆਂ ਗਾੜੀਆਂ ਹੋ ਗਈਆਂ ਨੇ। ਜੇਕਰ ਤੁਸੀਂ ਪਤਲੀਆਂ ਸੇਵੀਆਂ ਰੱਖਣੀਆਂ ਚਾਹੁੰਦੇ ਜੇ, ਜਾਂ ਤਾਂ ਸੇਵੀਆਂ ਥੋੜ੍ਹੀਆਂ ਘੱਟ ਪਾ ਲਿਓ ਜਾਂ ਫਿਰ ਦੁੱਧ ਥੋੜ੍ਹਾ ਜ਼ਿਆਦਾ ਪਾ ਸਕਦੇ ਜੇ। ਗੈਸ ਦੀ ਫਲੇਮ ਤੁਸੀਂ ਇੱਕਦਮ ਘੱਟ ਰੱਖ ਕੇ ਫੇਰ ਹੀ ਇਹਦੇ ਵਿੱਚ ਮਿਲਕ ਪਾਊਡਰ ਪਾਉਣਾ ਹੈ ਤੇ ਮਿਲਕ ਪਾਊਡਰ ਨੂੰ ਤੁਸੀਂ ਇਸੇ ਤਰੀਕੇ ਨਾਲ ਥੋੜ੍ਹਾ ਜਿਹਾ ਠੰਡੇ ਦੁੱਧ ਵਿੱਚ ਮਿਕਸ ਕਰਕੇ ਫੇਰ ਪਾਉਣਾ ਹੈ। ਹੁਣ ਆਪਾਂ ਗੈਸ ਦੀ ਫਲੇਮ ਬਿਲਕੁਲ ਘੱਟ ਹੀ ਰੱਖਣੀ ਆ ਤੇ ਦੋ ਤਿੰਨ ਮਿੰਟ ਵਾਸਤੇ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਸੇਵੀਆਂ ਨੂੰ ਹੋਰ ਪਕਾ ਲਾਂਗੇ। ਟੋਟਲ ਪੰਦਰਾਂ ਤੋਂ ਵੀਹ ਮਿੰਟ ਜਿੰਨਾ ਟਾਈਮ ਲੱਗ ਗਿਆ ਇਹਨਾਂ ਸੇਵੀਆਂ ਨੂੰ ਬਣਾਉਣ ਵਾਸਤੇ, ਪਰ ਇਹ ਸੇਵੀਆਂ ਬਹੁਤ ਹੀ ਜ਼ਿਆਦੀਆਂ ਸਵਾਦ ਬਣਦੀਆਂ ਨੇ। ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਸੇਵੀਆਂ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਲਾਸਟ ਤੇ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਕੱਟੇ ਹੋਏ ਬਦਾਮ ਪਾ ਦਿੱਤੇ ਨੇ। ਇਹ ਬਿਲਕੁਲ ਆਪਸ਼ਨਲ ਨੇ, ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਪਾ ਸਕਦੇ ਜੇ। ਦੇਖੋ ਕਿੰਨੀਆਂ ਵਧੀਆ ਸੇਵੀਆਂ ਬਣੀਆਂ ਨੇ। ਜੋ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਇਆ ਹੈ, ਉਹਦੇ ਨਾਲ ਸੇਵੀਆਂ ਦੇ ਵਿੱਚ ਇੱਕਦਮ ਖੋਏ ਵਾਂਗ ਦਾਣਾ ਦਾਣਾ ਨਜ਼ਰ ਆਉਣ ਲੱਗ ਜਾਂਦਾ ਹੈ। ਤੁਹਾਨੂੰ ਸੇਵੀਆਂ ਦੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਸੇਵੀਆਂ ਕੱਢਣ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਪਿਸਤਾ, ਥੋੜ੍ਹੀ ਜਿਹੀ ਮੈਂ ਗਾਜਰ ਕੱਢ ਕੇ ਰੱਖ ਲਈ ਸੀ, ਉਹ ਪਾ ਦਿੱਤੀ ਆ। ਸੇਵੀਆਂ ਹੋਰ ਵੀ ਜ਼ਿਆਦੀਆਂ ਵਧੀਆ ਲੱਗਣ ਲੱਗ ਗਈਆਂ ਨੇ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।